ਹੈਲੋ ਪਾਣੀ ਵਾਲਾ ਫਿਲਟਰ ਯੂਜ਼ ਕਰਦੇ ਆਪ ਫਿਲਟਰ ਜੀ ਹਾਂਜੀ ਅੱਜ ਉਹ ਜਿਹੜਾ ਆਪਾਂ ਪਾਣੀ ਪੀਣ ਵਾਸਤੇ ਜਿਹੜਾ ਸਾਫ਼ ਪਾਣੀ ਕਰਦਾ ਜੀ ਹਾਂਜੀ ਓਹੋ ਬੜਾ ਮਿਲ ਨਹੀਂ ਸਾਡੇ ਤਾਂ ਪਿੰਡਾਂ ਵਾਲੇ ਲੋਕ ਆ ਜੀ ਅਸੀਂ ਤਾਂ ਆਹੀ ਪੀਨੇ ਆਪਣਾ ਤੋਬੇ ਨਾਲੇ ਨੂੰ ਕਹਿੰਦਾ ਫੇਰਾ ਪਾਣੀ ਫੇਰਦਾ ਜੀ ਅੱਜ ਕੱਲ ਤਾਂ ਇੱਦਾਂ ਹਟਦਾ ਆਏ ਬੈ ਜੀ ਫਿਲਟਰ ਲਗਵਾਣਾ ਚਾਹੋਗੇ ਨਹੀਂ ਜੀ ਫਿਲਟਰ ਬਲਵਾਇਆ ਪਾਜੀ ਕੱਲ ਪੱਕਾ ਬਲਵਾਇਆ ਤਾਂ ਪਾਣੀ ਆ ਗਿਆ ਹੜਦਾ ਉਹ ਹੜ ਗਿਆ ਜੀ ਵਿੱਚ ਉਹ ਲੱਭਦੇ ਫਿਰਦੇ 25 30 ਬੰਦੇ ਅਖਬਾਰ ਦੇ ਦਿੱਤਾ 50 60000 ਰੁਪਏ ਖਰਚ ਆ ਗਏ ਅਖਬਾਰ ਦੇਣ ਦਾ 15000 ਹੋਰ ਫਿਲਟਰ ਦਾ ਜੀ ਸਾਨੂੰ ਤਾਂ ਪੈ ਗਿਆ ਪੰਗਾ ਜੀ ਪੰਗਾ ਜੀ ਨਾੜ ਚੰਗਾ ਹੀ ਹੁਣ ਦੱਸੋ ਤੁਸੀਂ ਕੀ ਕਰੀਏ ਜੀ ਹੜਦਾ ਪਿੰਡ ਜੋੜ ਸੀ ਪਾਣੀ ਦੀ ਤਰੰਗਾ ਜੀ ਸਰ ਆਪ ਕਾਹਨ ਦੀ ਗੱਲ ਕਰ ਰਹੇ ਹੋ ਮਾਈ ਜੀ ਆਪਣਾ ਰੋਪੜ ਦੇ ਕੋਲ ਖੜਾ ਪਿੰਡ ਹੈ ਜੀ

ਕਰਿਓ ਉਸਕੋ ਐਕਸਚੇਂਜ ਕਰਵਾ ਲਿਜੀਏ ਠੀਕ ਹੈ ਸਰ ਉਸ ਚੇਂਜ ਦਾ ਤਾਂ ਕਰਵਾਉਂਗਾ ਜੇ ਹੋਊਗਾ ਜੀ ਪਾਣੀ ਚ ਹੜ ਗਿਆ ਜੀ ਉਹ ਪਾਣੀ ਮੇ ਵਹਿ ਗਿਆ ਜੀ ਪਾਣੀ ਮੇ ਵਹਿ ਗਿਆ ਹਾਂ ਜੀ ਹਾਂ ਜੀ ਵਹਿ ਗਿਆ ਅਜਾ ਬਾੜ ਆਈ ਦੀ ਹੋ ਹਾਂ ਜੀ ਹਾਂ ਜੀ ਬਾੜ ਆਈ ਮੇ ਬਾੜੇ ਚ ਬਸ ਬਸ ਤੂੰ ਸੰਭਲ ਕੇ ਤੁਸੀਂ ਸੰਭਲ ਤਾਂ ਹਾਂ ਜੀ ਆਪ ਕੌਣ ਤੇ ਗਾਉਂ ਸੇ ਬਾਤ ਕਰ ਰਹੇ ਹੋ ਸਰ ਉਹ ਗੰਮਣ ਰੋਪੜ ਦੇ ਕੋਲੇ ਪਿੰਡ ਹੈ ਜੀ

ਅਖਬਾਰ ਜਦ ਐਡ ਦਾ 30 TV ਜੈਡ ਦਿੱਤੀ ਜੀ ਪਹਿਲੇ ਲੱਖ ਡੇਢ ਲੱਖ ਰੁਪਏ ਖਰਚਾ ਆ ਗਿਆ ਆਪਨੇ 15000 ਰੁਪਏ ਦੇ ਸੂਟੇ ਲਈ ਅਖਬਾਰ ਵਿੱਚ ਐਡ ਦੇ ਦਿੱਤੀ ਸਰ ਮਨੂ ਸਲਾਹ ਦੇਤੀ ਜੀ ਉਹ ਸੋਨੂ ਸੋਨੂ ਇੱਕ 18 ਗੱਡੀ ਵਾਲਾ ਉਹ ਸਲਾਹ ਦੇਤੀ ਹੈ ਨਾ ਤੂੰ ਉਹ ਅਖਬਾਰ ਜਿੱਤੇ ਤੇ ਕਹਿੰਦਾ ਉਹ ਟਰੱਕ 'ਚ ਉਹ ਦੇ ਦੇ ਕੇ ਕਹਿੰਦੇ ਐਡ ਦੇ ਦੇ TV 'ਚ ਮੇਰਾ ਡੇਢ ਲੱਖ ਲਾ ਕੇ ਬਾਅਦ 'ਚ ਮੈਨੂੰ ਪਤਲ ਗਿਆ ਫਿਰ 15000 ਦਾ ਸਵਾਸਤ ਸਰ ਆਪ ਕੋ ਨਾ ਵੇ ਸਰੀ ਮੈਂ ਸਿੱਧਾ ਸਾਦਾ ਬੰਦਾ ਜੀ ਮੈਨੂੰ ਅਗਲ ਥੋੜੀ ਘੱਟ ਹੈ ਕੋਲ ਮੇਰੇ ਟਰੱਕ ਹੈ ਤੇ ਪੈਸੇ ਬਟੇ ਘੱਟ ਹੈ ਉਹ ਵੀ ਤਾਂ ਬਹਿ ਗਿਆ ਪੱਟਾ ਪਰ ਬਹੁਤ ਔਖਾ ਹੋ ਗਿਆ ਅੱਛਾ ਸਰ ਆਪ ਮੈਂ ਆਬੇ ਮਾਚ ਦੇਣਾ ਉਹ ਆਪਕੇ ਜ਼ਿਆਦਾ ਖਰਚਾ ਆ ਜਾਏਗਾ ਸਰ ਬਾਰ ਐਨ ਨੂੰ ਵਾਈਡ ਬੰਦ ਕਰਾ ਦੇਣਾ ਜੀ ਮੈਂ ਹੁਣੇ ਚੱਕਦਾ ਸਾਈਕਲ ਪਾ ਸਾਈਕਲ ਦੀ ਚੈਂਟਰ ਵੀ ਨਹੀਂ ਤਾਂ ਮੈਂ ਹੋ ਉੜ ਜਾਵਾਂਗਾ ਜੀ

सर अभी ना डिस्काउंट साढ़े आठ हज़ार है ना हम आपको छह हजार प्लस आपको एक साल की गारंटी होगी और लाइफ टाइम तक सर्विस फ्री रहेगी सर हाँ तो औखा जी मैं दारू पेटी चक ले जो पैसे बचे थे रोज पीना हूं

चलो कोई बात नहीं सर जो होना तो हो गया आप उसको छोड़े सर आप फिल्टर लगवा लीजिए ठीक है इन पैसे भी नहीं। है लूंगा जी, जी सर अभी ना डिस्काउंट पे चल रहा है ना ये सर फिल्टर जो न्यू मॉडल आया सर अभी अल्ट्रा स्मार्ट का अच्छा जी हाँ जी ये सारे आर्टिस्ट आपसे ना सब नीचे में लगा रहे हैं कंपनी मगर अभी ना फेस्टिवल गए थे रखनी थी तो इस करके ना कंपनी में ना डिस्काउंट ऑफर की वजह से ये साढ़े छः का कर दिया है अब ये सर स्टॉक ना खत्म होने वाला है अच्छा जी हाँ जी तो अभी लगवा रहे थे अभी साइडिंग रह जाती है सर आप नहीं हले कुछ नहीं लगवा रहे हले तो ਫੈਕਟਰੀ ਵਾਲੇ ਤੰਗ ਕਰਦੇ ਜੀ ਉਹ ਤਾਂ ਜਿਹੜਾ ਜਿਹੜਾ ਫੈਕਟਰੀ ਵਾਲੇ ਉਹ ਗੱਡੀ ਨੂੰ ਉਹ ਡੰਡੇ ਜਿਹਾ ਲਪਾਉਣਾ ਪੈਣਾ ਜੀ 3-4000 ਰੁਪਏ ਉਹਨੂੰ ਖਰਚਾ ਆ ਜਾਂਦਾ ਮੈਂ ਟਰੱਕ ਲਈ ਮੇਰੇ ਕੋਲ ਅੱਛਾ ਟਰੱਕ ਹੈ ਆ ਨਹੀਂ ਟਰੱਕ ਆਈਂ ਤੋ ਤੁਸੀਂ ਆਪ ਟਰੱਕ ਵਿੱਚ ਕੀ ਲਿਕੇ ਲੱਤੇ ਹੋ ਟਰੱਕ ਵਿੱਚ ਸੀਮੈਂਟ ਲੈ ਕੇ ਜਾਣੇ ਹੁੰਦੇ ਜੀ ਅੱਛਾ ਤੁਸੀਂ ਆਪ ਕੱਟਕ ਲਗਵਾਣਾ ਚਾਹੋਗੇ ਫਿਲਟਰ ਨਹੀਂ ਇਹ ਹਲੇ ਤਾਂ ਕੋਈ ਹੁਣ ਉਮੀਦ ਨਹੀਂ ਹੈ ਜੀ ਕੋਈ ਹੈਗੀ ਨਹੀਂ ਹਲੇ ਤਾਂ ਸਰ ਆਪ ਦੋ ਵਾਰੀ ਲੈ ਕੇ ਕਿਤੇ ਦੇ ਦੇਣਾ ਸਰ ਪਾਸੇ ਨਹੀਂ ਹੁਣ ਤਾਂ ਤਿੰਨ ਚਾਰ ਵਾਰ ਪੈੱਕ ਕਰਕੇ ਵੀ ਪੈਸੇ ਦੇ ਨਹੀਂ ਹੁਣ ਤਾਂ ਔਖਾ ਹੋ ਗਏ ਹਾਂ ਤਾਂ ਬਸ ਮੈਂ ਨਹਿਰ ਜਾਂਦੀ ਸਾਡੇ ਕੋਲ ਉਦੇ ਚ ਮੈਂ ਪਾਣੀ ਭਰ ਲਿਆ ਉਹਨਾਂ ਦੀ 200 ਲੀਟਰ ਟੋਲ ਬੌਦੇ ਨਾਲ ਪੀ ਜਾਂਦੇ ਹੁੰਦੇ ਜੀ ਅਸੀਂ 4-5 ਦਿਨ ਲੰਘ ਜਾਂਦੇ ਜੀ ਸਰ ਅਸੀਂ ਤਾਂ ਆਪ ਦੀ ਮਾਰ ਹੋ ਜਾਏਗੇ ਸਰ ਆਪ ਦਾ ਤਾਂ ਹੋਰ ਤਕਸਾ ਲੱਗ ਜਾਏਗਾ ਸਰ ਐਸੇ ਦੇਖੀ ਆਉਂ ਬਿਮਾਰਤਾ ਜੀ ਬਿਮਾਰੀਆਂ ਤਾਂ ਚੱਲੀਆਂ ਹੋਈਆਂ ਬਹੁਤ ਐ ਜੀ ਉਸਿਆ ਕਰੀਏ ਜੀ अच्छा चलो ठीक है सर नंबर सेव कर लीजिए दारू बंद तो फील लगे दारू मैं ਛੱਡ ਦਿੱਤੀ ਜੀ ਉਹ ਫਿਰ ਕੋਈ ਬੰਦਾ ਆ ਗਿਆ ਯਾਰ ਦੋਸਤ ਉਹ ਕਹਿੰਦਾ ਵੀ ਕਹਿੰਦਾ ਜਿਹੜੇ दारू ਵਾਲੀ ਫੈਕਟਰੀ 'ਚ ਬੰਦੇ ਕੰਮ ਕਰਦੇ ਉਹਨਾਂ ਦੇ ਨਿਆਣੇ ਭੁੱਖੇ ਮਰ ਜਣ ਗਏ ਤੇ ਸਭ ਨੇ दारू ਛੱਡਤੀ ਮੈਂ ਫੇਰ ਪੀਣ ਲੱਗ ਗਏ ਜੀ ਕੀ ਦੇ ਕਰਕੇ ਔਖਾ ਜੀ ਸਾਰਿਆਂ ਬਾਰੇ ਸੋਚਣਾ ਪੈਂਦਾ ਬੰਦਾ ਕਰੇ ਤਾਂ ਕਿਆ ਕਰੇ ਹਾਂਜੀ ਚਲੋ ਠੀਕ ਹੈ ਸਰ ਜੇ ਜਬੀ ਵੀ ਨੀਡ ਹੋਏ ਕਿ ਨਾ ਇਹ ਨੰਬਰ ਸੇਵ ਕਰ ਲਿਜੀਏ ਸਬੀਨਾ ਨਾਮ ਤੇ ਕਿਸੇ ਨੰਬਰ 'ਤੇ ਫੋਨ ਕਰ ਲਿਜੀਏ ਹਾਂਜੀ ਇਹ ਨੰਬਰ ਤੇ ਕਰ ਦੂੰਗਾ ਜੀ जी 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 जी? जी है। कर दूंगा जी फिल्टर लगवा ना इसी नंबर पे फोन कर दीजिए नाम से कर दूंगा चंगा चंगा मैडम बाय